ਮੁਮਕਿਨ ਨਹੀਂ ਹਰ ਵਾਰ ਵਕਤ ਰਹੇ ਮਿਹਰਬਾਨ ਜ਼ਿੰਦਗੀ ਵਿੱਚ, ਮੁਮਕਿਨ ਨਹੀਂ ਹਰ ਵਾਰ ਵਕਤ ਰਹੇ ਮਿਹਰਬਾਨ ਜ਼ਿੰਦਗੀ ਵਿੱਚ। ਕੁਝ ਲਮਹੇ ਜ਼ਿੰਦਗੀ ਜਿਉਣ ਦਾ ਤਰੀਕਾ ਵੀ ਸਿਖਾਉਂਦੇ ਹਨ। ਅੱਜ ਦੀ ਇਹ ਕਹਾਣੀ ਦੋ ਲੜਕਿਆਂ ਦੀ ਕਹਾਣੀ ਹੈ। ਇੱਕ ਉਹ ਲੜਕਾ ਜੋ ਦੇਖ ਨਹੀਂ ਸਕਦਾ ਸੀ ਅਤੇ ਭੀਖ ਮੰਗਦਾ ਸੀ। ਦੂਸਰਾ ਉਹ ਲੜਕਾ ਜੋ ਇੱਕ ਅਜਿਹੇ ਆਫਿਸ ਵਿੱਚ ਕੰਮ ਕਰਦਾ ਸੀ ਜਿੱਥੇ ਦਾ ਹਰ ਆਦਮੀ ਉਸ ਤੋਂ ਚਿੜਦਾ ਸੀ, ਹਰ ਆਦਮੀ ਉਸ ਨੂੰ ਕਮਜ਼ੋਰ ਮਹਿਸੂਸ ਕਰਵਾਉਂਦਾ ਸੀ। ਅਜਿਹਾ ਸੋਚਦੇ ਸੀ ਕਿ ਇਸ ਤੋਂ ਕੁਝ ਨਹੀਂ ਹੋ ਸਕਦਾ, ਇਹ ਕੁਝ ਕਰ ਹੀ ਨਹੀਂ ਸਕਦਾ, ਇਸ ਨੂੰ ਤਾਂ ਪਤਾ ਵੀ ਨਹੀਂ ਇਹ ਕਿਉਂ ਇੱਥੇ ਕੰਮ ਕਰ ਰਿਹਾ ਹੈ। ਇੱਕ ਦਿਨ ਦੀ ਗੱਲ ਸੀ, ਉਹ ਲੜਕਾ ਜੋ ਦੇਖ ਨਹੀਂ ਸਕਦਾ ਸੀ, ਉਹ ਇੱਕ ਵੱਡੀ ਸਾਰੀ ਬਿਲਡਿੰਗ ਦੇ ਥੱਲੇ ਬੈਠ ਕੇ ਭੀਖ ਮੰਗ ਰਿਹਾ ਸੀ। ਰੋਜ਼ਾਨਾ ਦਾ ਜੋ ਉਸਦਾ ਕੰਮ ਸੀ। ਹੈਟ ਉਸਨੇ ਆਪਣੀ ਥੱਲੇ ਰੱਖੀ ਹੋਈ ਸੀ। ਉਸ ਵਿੱਚ ਆਉਣ ਜਾਣ ਵਾਲੇ ਕੁਝ ਲੋਕ ਸਿੱਕਾ ਪਾ ਰਹੇ ਸਨ ਅਤੇ ਕੁਝ ਲੋਕ ਨਜ਼ਰ ਅੰਦਾਜ਼ ਕਰਕੇ ਅੱਗੇ ਵਧ ਰਹੇ ਸਨ। ਉਸੇ ਬਿਲਡਿੰਗ ਵਿੱਚ ਦੂਸਰਾ ਲੜਕਾ ਜੋ ਆਫਿਸ ਵਿੱਚ ਕੰਮ ਕਰਦਾ ਸੀ, ਉਸਦਾ ਆਫਿਸ ਉੱਥੇ ਹੀ ਸੀ। ਉਹ ਆਪਣੇ ਆਫਿਸ ਲਈ ਪਹੁੰਚਦਾ ਹੈ। ਸਵੇਰ ਦਾ ਸਮਾਂ ਹੁੰਦਾ ਹੈ ਅਤੇ ਦੇਖਦਾ ਹੈ ਕਿ ਇੱਕ ਲੜਕਾ ਜੋ ਦੇਖ ਨਹੀਂ ਸਕਦਾ, ਅੰਨ੍ਹਾ ਲੜਕਾ, ਉਹ ਭੀਖ ਮੰਗ ਰਿਹਾ ਹੈ ਅਤੇ ਜਦੋਂ ਥੋੜ੍ਹਾ ਗੌਰ ਨਾਲ ਦੇਖਦਾ ਹੈ ਤਾਂ ਪਤਾ ਚੱਲਦਾ ਹੈ ਕਿ ਲੜਕੇ ਦੇ ਪਿੱਛੇ ਇੱਕ ਬੋਰਡ ਰੱਖਿਆ ਹੋਇਆ ਹੈ ਜਿਸ ਤੇ ਲਿਖਿਆ ਹੋਇਆ ਹੈ, "I am a blind boy", ਮੈਂ ਇੱਕ ਅੰਨ੍ਹਾ ਲੜਕਾ ਹਾਂ, ਮੈਂ ਦੇਖ ਨਹੀਂ ਸਕਦਾ ਹਾਂ, ਮੇਰੀ ਮਦਦ ਕਰੋ। ਅਤੇ ਹੈਟ ਦੇਖਦਾ ਹੈ ਅਤੇ ਨੇੜੇ ਜਾ ਕੇ ਦੇਖਦਾ ਹੈ ਕਿ ਉਸ ਦੀ ਹੈਟ ਵਿੱਚ ਬਹੁਤ ਘੱਟ ਸਿੱਕੇ ਹਨ ਅਤੇ ਸੋਚਦਾ ਹੈ ਕਿ ਬੜੇ ਕਮਾਲ ਦੇ ਲੋਕ ਹਨ ਇਸ ਸ਼ਹਿਰ ਦੇ, ਇੱਕ ਅਜਿਹੇ ਲੜਕੇ ਨੂੰ ਜਿਸ ਨੂੰ ਮਦਦ ਦੀ ਜ਼ਰੂਰਤ ਹੈ, ਕੋਈ ਉਸ ਦੀ ਮਦਦ ਨਹੀਂ ਕਰ ਰਿਹਾ ਹੈ। ਇਹ ਬੋਰਡ ਤੇ ਜੋ ਲਿਖਿਆ ਹੋਇਆ ਹੁੰਦਾ ਹੈ ਉਸ ਨੂੰ ਮਿਟਾਉਂਦਾ ਹੈ ਅਤੇ ਕੁਝ ਹੋਰ ਲਿਖ ਦਿੰਦਾ ਹੈ। ਅਤੇ ਉਸ ਤੋਂ ਬਾਅਦ ਜੋ ਉਸ ਤੋਂ ਹੋ ਸਕਦਾ ਹੈ ਦਾਨ ਦਿੰਦਾ ਹੈ ਤੇ ਅੱਗੇ ਚਲਿਆ ਜਾਂਦਾ ਹੈ। ਆਪਣੇ ਆਫਿਸ ਪਹੁੰਚਦਾ ਹੈ ਅਤੇ ਪੂਰਾ ਦਿਨ ਜੋ ਆਫਿਸ ਦਾ ਸੀ, ਜਿਵੇਂ ਰੋਜ਼ ਨਿਕਲਦਾ ਹੈ ਉਵੇਂ ਹੀ ਨਿਕਲਦਾ ਹੈ। ਸ਼ਾਮ ਨੂੰ ਜਦੋਂ ਘਰ ਜਾਣ ਦਾ ਸਮਾਂ ਹੁੰਦਾ ਹੈ ਤਾਂ ਇਹ ਲੜਕਾ ਸੋਚਦਾ ਹੈ ਕਿ ਕਿਉਂ ਨਾ ਉਸ ਅੰਨ੍ਹੇ ਲੜਕੇ ਨੂੰ ਜਾਂਦਾ ਹੋਇਆ ਇੱਕ ਵਾਰ ਦੇਖ ਕੇ ਜਾਵਾਂ ਕਿ ਉਸ ਦੀ ਲਾਈਫ ਵਿੱਚ ਕੁਝ ਬਦਲਾਅ ਆਇਆ ਹੈ ਜਾਂ ਫਿਰ ਨਹੀਂ ਆਇਆ। ਅਤੇ ਜਦੋਂ ਇਹ ਉਸ ਰਸਤੇ ਤੋਂ ਨਿਕਲ ਰਿਹਾ ਹੁੰਦਾ ਹੈ ਜਿੱਥੇ ਉਹ ਬਲਾਈਂਡ ਲੜਕਾ ਬੈਠਾ ਸੀ ਬਿਲਡਿੰਗ ਦੇ ਥੱਲੇ, ਤਾਂ ਉਹ ਅੰਨ੍ਹਾ ਲੜਕਾ ਖੜ੍ਹਾ ਹੋ ਜਾਂਦਾ ਹੈ ਅਤੇ ਉਹ ਲੜਕਾ ਇਸ ਬੰਦੇ ਨੂੰ ਕਹਿੰਦਾ ਹੈ ਕਿ ਭਾਈ ਸਾਹਿਬ, ਮੈਂ ਤੁਹਾਡੇ ਆਉਣ ਦੀ ਆਹਟ ਪਹਿਚਾਣ ਲਈ। ਤੁਸੀਂ ਉਹੀ ਹੋ ਨਾ ਜੋ ਸਵੇਰੇ ਆਏ ਸੀ ਅਤੇ ਮੇਰੇ ਬੋਰਡ ਤੇ ਕੁਝ ਹੋਰ ਲਿਖ ਕੇ ਗਏ ਸੀ? ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਬੋਰਡ ਤੇ ਅਜਿਹਾ ਕੀ ਲਿਖ ਦਿੱਤਾ ਕਿ ਜੋ ਵੀ ਇੱਥੋਂ ਨਿਕਲ ਰਿਹਾ ਹੈ ਉਹ ਕੁਝ ਨਾ ਕੁਝ ਡੋਨੇਟ ਕਰਕੇ ਜਾ ਰਿਹਾ ਹੈ। ਤਾਂ ਇਹ ਬੰਦਾ ਜੋ ਸੇਮ ਬਿਲਡਿੰਗ ਦੇ ਆਫਿਸ ਵਿੱਚ ਕੰਮ ਕਰਦਾ ਸੀ, ਇਹ ਦੱਸਦਾ ਹੈ ਕਿ ਜੋ ਤੂੰ ਪਹਿਲਾਂ ਲਿਖਿਆ ਹੋਇਆ ਸੀ ਉਸ ਨੂੰ ਮਿਟਾ ਦਿੱਤਾ ਅਤੇ ਹੋਰ ਲਿਖ ਦਿੱਤਾ। ਤੂੰ ਲਿਖਿਆ ਹੋਇਆ ਸੀ ਕਿ ਮੈਂ ਇੱਕ ਅੰਨ੍ਹਾ ਲੜਕਾ ਹਾਂ, ਮੇਰੀ ਮਦਦ ਕਰੋ, I am a blind boy. ਮੈਂ ਲਿਖ ਦਿੱਤਾ, "Today is a beautiful day, but I can't see." ਅੱਜ ਦਾ ਦਿਨ ਬਹੁਤ ਖੂਬਸੂਰਤ ਹੈ ਅਤੇ ਮੈਂ ਨਹੀਂ ਦੇ ਦੇਖ ਸਕਦਾ।
ਬਸ ਇੰਨਾ ਹੀ ਮੈਂ ਲਿਖਿਆ। ਦੂਜੀ ਲਾਈਨ ਅਤੇ ਪਹਿਲੀ ਲਾਈਨ ਵਿੱਚ ਬਹੁਤ ਵੱਡਾ ਫਰਕ ਹੈ। ਥੋੜ੍ਹੀ ਜਿਹੀ ਨਵੀਂ ਸੋਚ ਨਾਲ ਉਹ ਦੂਜੀ ਲਾਈਨ ਲਿਖੀ ਗਈ ਹੈ। ਇਹ ਕਹਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਪਹਿਲੀ ਗੱਲ ਕਿ ਜ਼ਿੰਦਗੀ ਵਿੱਚ ਜੋ ਮਿਲਿਆ ਹੈ, ਉਸ ਦੇ ਲਈ ਖੁਸ਼ਨਸੀਬ ਮਹਿਸੂਸ ਕਰੋ, ਉੱਪਰ ਵਾਲੇ ਦਾ ਸ਼ੁਕਰੀਆ ਕਰੋ, ਕਿਉਂਕਿ ਕਈ ਲੋਕਾਂ ਦੇ ਕੋਲ ਉਹ ਵੀ ਨਹੀਂ ਹੈ। ਦੂਜੀ ਗੱਲ ਕਿ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਥੋੜ੍ਹੀ ਜਿਹੀ ਕ੍ਰੀਏਟੀਵਿਟੀ ਐਡ ਕਰ ਲਵੋਗੇ, ਥੋੜ੍ਹੀ ਜਿਹੀ ਰਚਨਾਤਮਕਤਾ ਲੈ ਆਵੋਗੇ, ਤਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਕੰਮ ਕਰਦੇ ਰਹੋ, ਪਰ ਕੰਮ ਕਰਨ ਦਾ ਤਰੀਕਾ ਬਦਲ ਦੇਵੋ। ਧੰਨਵਾਦ।